ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਰਕਰ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਜਥੇਬੰਦੀਆਂ, ਜਿੰਨੇ ਵੀ ਤੁਸੀਂ ਅੱਜ ਡੀਸੀ ਦਫਤਰ ਫਿਰੋਜਪੁਰ ਵਿਖੇ ਪਹੁੰਚੇ ਹੋ, ਪਹਿਲਾਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਇਹ ਜਿਹੜੀ ਲੜਾਈ ਆ, ਆਪਣੀ ਲੜਾਈ ਬੜੀ ਲੰਬੀ ਆ। ਭਾਵੇਂ ਕਿ ਅੱਗੇ ਗੱਲ ਚੱਲਦੀ ਸੀਗੀ, ਹਾਈ ਕੋਰਟ ਨੇ 4 ਹਫ਼ਤਿਆਂ ਲਈ ਰੋਕ ਲਾ ਦਿੱਤੀ ਆ ਲੈਂਡ ਪੂਲਿੰਗ ਸਕੀਮ ਤੇ, ਪਰ ਚਲੋ ਆਪਾਂ ਕੋਰਟਾਂ ਦਾ ਵੀ ਸਤਿਕਾਰ ਕਰਦੇ ਆ, ਆਪਣੇ ਹੱਕ ਦੇ ਵਿੱਚ ਖੜੀਆਂ। ਜੇ ਨਾ ਵੀ ਇਹ ਗੱਲ ਹੁੰਦੀ ਤੇ ਸਰਕਾਰ ਦੇ ਹੱਕ ਦੇ ਵਿੱਚ ਵੀ ਚਾਹੇ ਕੋਰਟ ਨੂੰ ਜਾਣਾ ਪੈ ਜਾਂਦਾ ਤੇ ਆਪਾਂ ਤਾਂ ਵੀ ਪਿੱਛੇ ਨਹੀਂ ਹਟਣਾ ਸੀਗਾ। ਆਪਾਂ ਓਨਾ ਚਿਰ ਸਰਕਾਰ ਦਾ ਖਹਿੜਾ ਨਹੀਂ ਛੱਡਣਾ, ਜਿੰਨਾ ਚਿਰ ਆਪਾਂ ਇਹ ਜਿਹੜੀ ਕਿਸਾਨਾਂ ਦੀ ਜ਼ਮੀਨ ਆ, ਜਿਹੜੀ ਸਰਕਾਰ ਕੌਡੀਆਂ ਦੇ ਭਾਅ ਖਰੀਦਣਾ ਚਾਹੁੰਦੀ ਆ, ਲੁੱਟਣਾ ਚਾਹੁੰਦੀ ਆ, ਜਿੰਨਾ ਚਿਰ ਉਹਨਾਂ ਕਿਸਾਨਾਂ ਦੇ ਮਸਲੇ ਹੱਲ ਨਹੀਂ ਆਪਾਂ ਕਰਾ ਲੈਂਦੇ। ਗੱਲ ਇਹ 15-16 ਸ਼ਹਿਰਾਂ ਦੀ ਨਹੀਂ ਗੀ, ਗੱਲ ਇਹ 60-65 ਹਜ਼ਾਰ ਏਕੜ ਜ਼ਮੀਨ ਦੀ ਨਹੀਂ ਗੀ। ਜੇ ਉਹਨਾਂ ਨੂੰ ਮੂੰਹ ਪੈ ਗਿਆ ਤੇ ਵਾਰੀ ਆਪਣੀ ਵੀ ਆਈ ਜਾਊ, ਉਹ ਦਿਨ ਦੂਰ ਨਹੀਂ ਗੇ, ਤੁਹਾਨੂੰ ਮੈਂ ਦੱਸ ਦਿੱਤਾ। ਇਸ ਕਰਕੇ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ। ਇਹ ਨਾ ਆਪਾਂ ਸੋਚੀਏ ਵੀ ਇਹ ਲੁਧਿਆਣੇ ਵਾਲਿਆਂ ਦਾ ਮਸਲਾ ਜੀ, ਇਹ ਰੋਪੜ ਵਾਲਿਆਂ ਦਾ ਮਸਲਾ, ਇਹ ਜਲੰਧਰ ਵਾਲਿਆਂ ਦਾ ਮਸਲਾ। ਜੇ ਫਿਰੋਜ਼ਪੁਰ ਦੇ ਅੱਜ ਚਾਰ ਪੰਜ ਪਿੰਡ ਵਿੱਚ ਆਏ ਆ, ਮੋਗੇ ਦੇ ਆਏ ਆ, ਤੇ ਗਾਂਹ ਆਪਣੇ ਵੀ ਪਿੰਡ ਨੇੜੇ ਹੀ ਆ। ਸੋ ਇਸ ਕਰਕੇ ਵੀਰੋ, ਇਕੱਠੇ ਹੋ ਕੇ ਇਸ ਪਾਲਿਸੀ ਦਾ ਵਿਰੋਧ ਕਰੋ, ਪਿੰਡ ਪਿੰਡ ਜਾ ਕੇ ਅਵੇਅਰ ਕਰੋ ਲੋਕਾਂ ਨੂੰ, ਘਰਾਂ ਚੋਂ ਬਾਹਰ ਨਿਕਲਣ ਦੇ ਲਈ ਲੋਕਾਂ ਨੂੰ ਪ੍ਰੇਰਿਤ ਕਰੋ। ਜਿੰਨਾ ਚਿਰ ਜਿਹੜੇ ਨੰਬਰ ਜ਼ਮੀਨਾਂ ਦੇ ਸਰਕਾਰ ਨੇ ਜਿਹੜੀ ਜ਼ਮੀਨਾਂ ਅਕਵਾਇਰ ਕੀਤੀਆਂ, ਉਹਨਾਂ ਨੰਬਰਾਂ ਨੂੰ ਜ਼ਮੀਨ ਜਿਹੜੀ ਆ ਫਾਕਰੀ ਮਤਲਬ ਕਰਦੀ, ਆਪਾਂ ਉਹਨਾਂ ਨੂੰ ਜ਼ਮੀਨ ਨੂੰ ਵੇਚ ਨਹੀਂ ਸਕਦੇ ਅਜੇ ਸਰਕਾਰ ਦੇ ਮੁਤਾਬਕ। ਆਪਦੇ ਕਿਸੇ ਘਰ ਦੇ ਜੀਅ ਦੇ ਨਾਂ ਨਹੀਂ ਕਰਾ ਸਕਦੇ। ਜਿੰਨਾ ਚਿਰ ਭਗਵੰਤ ਮਾਨ ਇਹ ਸਾਰੀਆਂ ਜਿਹੜੀਆਂ ਪਾਲਿਸੀਆਂ ਵਾਪਸ ਨਹੀਂ ਲੈਂਦੀ ਸਰਕਾਰ, ਓਨਾ ਚਿਰ ਆਪਾਂ ਪਿੱਛੇ ਨਹੀਂ ਹਟਣਾ। ਬਾਕੀ ਆਪਾਂ 14 ਮਹੀਨੇ ਖਨੌਰੀ ਬਾਰਡਰ ਤੇ ਲਾ ਕੇ ਆਏ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਭਲੀ ਭਾਂਤ ਜਾਣੂ ਆ ਵੀ ਉੱਥੇ ਸਰਕਾਰ ਨੇ ਆਪਣੇ ਨਾਲ ਕੀ ਕੁਝ ਕੀਤਾ। ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰੀਆਂ, ਨੌਜਵਾਨ ਸ਼ੁਭਕਰਨ ਨੂੰ ਸ਼ਹੀਦ ਕੀਤਾ, ਸੈਂਕੜੇ ਨੌਜਵਾਨਾਂ ਦੀਆਂ ਅੱਖਾਂ ਚਲੇ ਗਈਆਂ, ਸਾਡੇ ਬਜ਼ੁਰਗਾਂ ਨੂੰ ਛੱਲੀਆਂ ਦੇ ਵਾਂਗੂ ਡਾਂਗਾਂ ਦੇ ਨਾਲ ਵਿੱਚੋਂ ਟਰਾਲੀਆਂ ਦੇ ਕੱਢ ਕੱਢ ਕੇ ਕੁੱਟਿਆ।